ਅਵਲ ਅੱਲਾ ਨੂਰ ਉਪਾਇਆ, ਕੁਦਰਤ ਤੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੋੜ ਭਲੇ ਕੋ ਮੰਦੇ। ਇੱਕ ਫੁਲਵਾੜੀ ਦੇ ਫੁੱਲ ਨੇ, ਇਸੇ ਤਰ੍ਹਾਂ ਹੀ ਫੁੱਲਦੇ ਰਹਿਣ, ਵੱਧਦੇ ਰਹਿਣ, ਤਾਂ ਜੋ ਪਰਮਾਤਮਾ ਵੀ ਇਹਨਾਂ ਤੇ ਖੁਸ਼ ਹੋਵੇ, ਦੁਨੀਆ ਵੀ ਇਹਨਾਂ ਤੇ ਖੁਸ਼ ਹੋਵੇ।
ਸ਼ਰਾਰਤੀ ਅਨਸਰਾਂ ਨੇ ਆਪਸ 'ਚ ਹਿੰਦੂ ਔਰ ਮੁਸਲਮਾਨਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਹਿੰਦੁਸਤਾਨ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈ ਸਭ ਭਾਈਚਾਰੇ ਦੀ ਸਾਂਝ ਆ। ਇਹ ਗੁਲਦਸਤੇ ਦੀ ਤਰ੍ਹਾਂ ਨਾ ਕਦੀ ਇੱਦਾਂ ਦਾ ਹੋਊਗਾ ਨਾ ਹੋਇਆ।
ਸਕੀਮਾਂ ਕਦੀ ਕਾਮਯਾਬ ਨਹੀਂ ਹੁੰਦੀਆਂ, ਚਾਹੇ ਉਹ ਬਿਜ਼ਨਸ ਮਾਰਕੀਟ 'ਚ ਆ ਜਾਣ, ਚਾਹੇ ਉਹ ਧਰਮਾਂ 'ਚ ਆ ਜਾਣ, ਕਿਉਂਕਿ ਲੋਕੀ ਸਕੀਮਾਂ ਲਾਉਣ ਵਾਲੇ ਸਕੀਮਾਂ ਹੀ ਲਾਉਂਦੇ ਰਹਿ ਜਾਂਦੇ ਆ ਤੇ ਇਸ ਕਰਕੇ ਇਹ ਸਕੀਮਾਂ ਦੀ ਤਾਂ ਗੱਲ ਹੀ ਖਤਮ, ਬਹੁਤ ਦੂਰ ਚਲੀ ਗਈ।
जहां पत्थर बरस रहे थे, 8 दिन बाद वही जगह है, आज फूल बरसे हैं, फल बांटे गए हैं, जूस पिलाए गए हैं, गले मिले गए हैं। और ये गुरुओं और पीरों पैगंबरों की इस पावन धरती को नमन करता हूं मैं, पंजाब और पंजाबियत को सजदा करता हूं।
ਯਾਦ ਹੈ ਕਿ 14 ਤਰੀਕ ਦੀ ਸ਼ਾਮ ਆਹੀ ਵਕਤ ਸੀ ਤੇ ਇੱਥੇ ਪੱਥਰ, ਰੋੜੇ, ਇੱਟਾਂ ਤੇ ਪੁਲਿਸ। ਮੈਂ ਜਦੋਂ ਪਹੁੰਚਿਆ ਉਦੋਂ ਇਹੀ ਕੁਝ ਸੀਗਾ, ਮਗਰ ਅੱਜ ਜਦੋਂ ਆਇਆ ਮੈਂ, ਬਾਜੋ ਰੌਣਕ ਸ਼ੁਰੂ ਹੋਈ ਹੈ ਤੇ ਹੁਣ ਤੱਕ ਅੱਧੀ ਤਾਂ ਮੇਰੀ ਭੁੱਖ ਮਰ ਗਈ, ਰੋਜ਼ਾ ਰੱਖਿਆ ਸੀਗਾ, ਕਿਉਂਕਿ ਖੁਸ਼ੀ ਜਿਹੜੀ ਹੁੰਦੀ ਹੈ ਨਾ ਜੀ, ਉਹ ਲਫ਼ਜ਼ਾਂ 'ਚ ਬਿਆਨ ਨਹੀਂ ਕੀਤੀ ਜਾਂਦੀ।
या तो कुछ चंद लोगों ने आग लगाई थी, टैंकर नहीं मिला, हाथों से मसल के बुझा दिया, क्योंकि हम औरंगजेब की कब्र नहीं ढूंढते हैं, हम मजदूरों की जेब ढूंढते हैं कि उनकी जेबों में पैसा है कि नहीं, उसके बच्चे ने रोटी खाई कि नहीं।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪੰਜਾਬ ਗੁਰੂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਸਾਰੇ ਮਿਲ ਜੁਲ ਕੇ ਇੱਥੇ ਰਹਿੰਦੇ ਨੇ। ਹੋਲੀ ਵਾਲੇ ਦਿਨ ਬਿਲਾਲ ਮਸਜਿਦ Ludhiana ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਦੋ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕੁਝ ਸਿਆਣੇ ਲੋਕਾਂ ਨੇ ਤੇ ਪੁਲਿਸ ਦੀ ਸਿਆਣਪ ਦੇ ਨਾਲ ਜਿਹੜਾ ਸੀਗਾ ਇਸ ਮਸਲੇ ਨੂੰ ਸੁਲਝਾ ਲਿਆ ਗਿਆ ਤੇ ਅੱਜ ਇਫਤਾਰੀ ਕਰਵਾਉਣ ਵਾਸਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਜਿਹੜੇ ਇਫਤਾਰੀ ਕਰ ਰਹੇ ਨੇ ਤੇ ਬਹੁਤ ਇੱਕ ਵਧੀਆ ਮੈਸੇਜ ਜਾ ਰਿਹਾ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੋਈ ਆਪਸ ਵਿੱਚ ਲੜਾ ਨਹੀਂ ਸਕਦਾ, ਕਿਉਂਕਿ ਇੱਥੇ ਇੱਕ ਫੁਲਵਾੜੀ ਹੈ, ਫੁਲਵਾੜੀ ਦੇ ਕਈ ਫੁੱਲ ਨੇ। ਸਾਡੇ ਨਾਲ ਪ੍ਰਿਤਪਾਲ ਸਿੰਘ ਪਾਲੀ ਜੀ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਅੱਜ ਇਫਤਾਰੀ ਦੇ ਵਿੱਚ ਉਹ ਵੀ ਮੌਜੂਦ ਨੇ ਤੇ ਹੋਰ ਸਰਬ ਧਰਮ ਦੇ ਲੋਕ ਵੀ ਇੱਥੇ ਆਏ ਨੇ। ਪ੍ਰਧਾਨ ਸਾਹਿਬ, ਅੱਜ ਇੱਥੇ ਇਫਤਾਰੀ ਕਰਵਾਉਣ ਵਾਸਤੇ ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਪਿਛਲੇ ਦਿਨੀ ਜੋ ਤਣਾਅ ਪੈਦਾ ਹੋਇਆ ਸੀ?
ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਜੋ ਪਿਛਲੇ ਦਿਨੀ ਕੁਝ ਵਾਕਿਆ ਹੋਇਆ, ਉਹਨੂੰ ਡਰਾਮਾ ਕਰਨ ਲਈ, ਉਹਨੂੰ ਰੋਕਣ ਲਈ ਪਰਮਾਤਮਾ ਦੇ ਇਹਨਾਂ ਸਿਰ ਤੇ ਹੱਥ ਰੱਖ ਕੇ ਇਹਨਾਂ ਬੁੱਧੀ ਸਮੱਤ ਬਖਸ਼ੀ, ਤਾਂ ਜੋ ਇਹ ਭਾਈਚਾਰਾ ਜਿੱਦਾਂ ਪਹਿਲਾਂ ਹੀ ਅਵਲ ਅੱਲਾ ਨੂਰ ਉਪਾਇਆ, ਕੁਦਰਤ ਤੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੋੜ ਭਲੇ ਕੋ ਮੰਦੇ। ਇਸੇ ਤਰ੍ਹਾਂ ਹੀ ਪਰਮਾਤਮਾ ਨੇ ਇਹਨਾਂ ਨੂੰ ਸਮਝਾ ਅਕਲ ਦਿੱਤੀ ਔਰ ਇਹਨਾਂ ਦੇ ਦਿੱਤੀ ਬੁੱਧੀ ਚ ਅਕਲ ਪੈ ਕੇ ਇਹਨਾਂ ਸਮੁੱਚੇ ਭਾਈਚਾਰੇ ਨੂੰ ਫਿਰ ਇਕੱਤਰ ਹੋ ਕੇ ਅੱਜ ਇਫਤਿਆਰੀ ਪਾਰਟੀ ਦੇ ਸਾਰਿਆਂ ਨੂੰ ਇੱਥੇ ਬੁਲਾਇਆ। ਇੱਕ ਫੁਲਵਾੜੀ ਦੇ ਫੁੱਲ ਨੇ, ਇਸੇ ਤਰ੍ਹਾਂ ਹੀ ਫੁੱਲਦੇ ਰਹਿਣ, ਵੱਧਦੇ ਰਹਿਣ, ਤਾਂ ਜੋ ਪਰਮਾਤਮਾ ਵੀ ਇਹਨਾਂ ਤੇ ਖੁਸ਼ ਹੋਵੇ, ਦੁਨੀਆ ਵੀ ਇਹਨਾਂ ਤੇ ਖੁਸ਼ ਹੋਵੇ। ਕਿਉਂਕਿ ਪਰਮਾਤਮਾ ਨੇ ਸਾਨੂੰ ਭੇਜਿਆ ਹੀ ਇਸ ਧਰਮ, ਸਾਰੇ ਧਰਮਾਂ ਦਾ ਸਤਿਕਾਰ ਕਰਨ ਲਈ ਆ। ਇਹ ਸਾਰੇ ਧਰਮਾਂ ਦੇ ਇਕੱਤਰ ਹੋ ਕੇ ਇੱਥੇ ਜੋ ਨਵੀਂ ਚੀਜ਼ ਪੇਸ਼ ਕੀਤੀ ਆ, ਇੱਕ ਪੇੜ ਦੇ ਇੱਕ ਸਾਰੇ ਫੁੱਲ ਹੋਏ ਆ ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਖੁਸ਼ਬੂ ਵੱਧਦੀ ਫੁੱਲਦੇ ਰਹਿਣ, ਸਮੁੱਚਾ ਭਾਈਚਾਰਾ ਦੀਨ ਦੁਨੀਆ ਦੀ ਸੇਵਾ ਕਰਦਾ ਰਹੇ। ਮੈਂ ਆਪਣੇ ਵੱਲੋਂ ਇਹਨਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ।
ਤੋ ਸਾਡੇ ਨਾਲ ਹਿੰਦੂ ਸਮਾਜ ਦੇ ਲੋਕ ਵੀ ਆਏ ਨੇ, ਜਿਨ੍ਹਾਂ ਨੇ ਇਫਤਾਰੀ ਕਰਵਾਈ ਹੈ ਮੁਸਲਮਾਨਾਂ ਨੂੰ। ਬਹਿ ਕੇ ਬਿਲਾਲ ਮਸਜਿਦ ਦੇ ਵਿੱਚ ਬੈਠੇ ਆ। ਸਰ, ਪਹਿਲਾਂ ਥੋੜ੍ਹੇ ਦਿਨ ਪਹਿਲਾਂ ਜੇ ਆਪਾਂ ਹੋਲੀ ਦੀ ਗੱਲ ਕਰੀਏ ਤੇ ਹੋਲੀ ਦੇ ਉੱਤੇ ਕੁਝ ਦੋ ਧਰਮਾਂ ਦੇ ਵਿੱਚ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਸ਼ਰਾਰਤੀ ਅਨਸਰਾਂ ਵੱਲੋਂ, ਪਰ ਉਹ ਸਕੀਮ ਕਾਮਯਾਬ ਨਹੀਂ ਹੋਈ। ਪਰ ਅੱਜ ਤੁਸੀਂ ਇੱਥੇ ਇਫਤਾਰੀ ਕਰਵਾਉਣ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਭ ਨੂੰ ਜੈ ਭੀਮ, ਜੈ ਭਾਰਤ। ਜੋ ਹੋਲੀ ਨੂੰ ਲੜਾਈ ਝਗੜਾ ਹੋਇਆ ਸੀ, ਸ਼ਰਾਰਤੀ ਅਨਸਰਾਂ ਨੇ ਆਪਸ 'ਚ ਹਿੰਦੂ ਔਰ ਮੁਸਲਮਾਨਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਹਿੰਦੁਸਤਾਨ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈ ਸਭ ਭਾਈਚਾਰੇ ਦੀ ਸਾਂਝ ਆ। ਇਹ ਗੁਲਦਸਤੇ ਦੀ ਤਰ੍ਹਾਂ ਨਾ ਕਦੀ ਇੱਦਾਂ ਦਾ ਹੋਊਗਾ ਨਾ ਹੋਇਆ।
ਕਹਿੰਦੇ ਨੇ ਜਿਹੜੇ ਪੰਜਾਬ ਹੈਗਾ ਵਾ, ਉਹ ਗੁਰੂ ਪੀਰਾਂ ਤੇ ਪੈਗੰਬਰਾਂ ਦੀ ਧਰਤੀ ਹੈ ਤੇ ਇੱਥੇ ਬੜੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਵੀ ਲੋਕਾਂ ਨੂੰ ਆਪਸ 'ਚ ਲੜਾਇਆ ਜਾਵੇ। ਕੋਈ ਲੋਕ ਜਿਹੜੇ ਹੈਗੇ ਰਾਜਨੀਤਿਕ ਰੋਟੀਆਂ ਵੀ ਸੇਕਦੇ ਆ, ਪਰ ਇਦਾਂ ਜਿਹੜੀ ਸਕੀਮ ਸੀ ਇਹ ਕਾਮਯਾਬ ਨਹੀਂ ਹੋਣ ਦਿੱਤੀ ਭਾਈਚਾਰੇ ਨੇ।
ਲੋਕ ਕਹਿੰਦੇ ਨਹੀਂ, ਇਹ ਸਾਰਾ ਪ੍ਰੈਸ ਮੀਡੀਆ ਸਭ ਲੋਕ ਦੇਖ ਰਹੇ ਨੇ ਵੀ ਜਿਹੜਾ ਹਿੰਦੁਸਤਾਨ ਔਰ ਪੰਜਾਬ ਦੀ ਸਭ ਤੋਂ ਵੱਡੀ ਭਾਈਚਾਰੇ ਦੀ ਸਾਂਝ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਨਾ ਕੋਈ ਸ਼ਰਾਰਤੀ ਅਨਸਰ ਇਸ ਹਿੰਦੁਸਤਾਨ ਨੂੰ ਅਲੱਗ ਕਰ ਸਕਿਆ, ਨਾ ਹੀ ਕੋਈ ਕਰ ਸਕੇਗਾ। ਜੋ ਕਿ ਸਭ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰਾ ਸਭ ਇੱਦਾਂ ਹੀ ਕਾਇਮ ਰਹਿਣਗੇ, ਇੱਦਾਂ ਮਿਲ ਜੁਲ ਕੇ ਰਹਿਣਗੇ ਤੇ ਇੱਦਾਂ ਦਿਨ ਤਿਉਹਾਰ ਮਨੂਗਾ।
ਸਾਡੇ ਨਾਲ ਹਿੰਦੂ ਭਾਈਚਾਰੇ ਦੇ ਮਿਸ਼ਰਾ ਜੀ ਵੀ ਮੌਜੂਦ ਨੇ, ਕਿਉਂਕਿ ਇਹਨਾਂ ਦੀ ਵੀ ਬੜੀ ਮਿਹਨਤ ਸੀਗੀ ਹਿੰਦੂ ਮੁਸਲਮ ਨੂੰ ਇੱਕ ਕਰਨਾ, ਕਿਉਂਕਿ ਜਿਹੜੀ ਅੱਜ ਦੀ ਇਫਤਾਰੀ ਸੀਗੀ ਇਹਨਾਂ ਦਾ ਬੜਾ ਵੱਡਾ ਰੋਲ ਹੈਗਾ ਵਾ, ਜਿਹੜਾ ਇੱਕ ਕਰਕੇ ਇੱਕ ਲਾਈਨ ਦੇ ਵਿੱਚ ਬਿਠਾ ਕੇ ਜਿਹੜਾ ਮੁਸਲਮਾਨਾਂ ਦਾ ਰੋਜ਼ਾ ਜਿਹੜਾ ਹੈਗਾ ਖੁਲਵਾਇਆ ਗਿਆ ਆ। ਸਰ, ਅੱਜ ਇਕੱਠੇ ਹੋਏ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਸਰਬ ਧਰਮਾਂ ਦੇ ਲੋਕ ਇੱਥੇ ਪਹੁੰਚੇ ਸੀਗੇ। ਤੁਸੀਂ ਵੀ ਇੱਥੇ ਆਏ ਹੋ ਔਰ ਤੁਹਾਡੀ ਬੜੀ ਮਿਹਨਤ ਹੈ, ਕੀ ਕਹਿਣਾ ਚਾਹੁੰਦੇ ਹੋ?
सबसे पहले तो आप लोगों का अपनी दिल की गहराइयों से धन्यवाद, मीडिया का, Ludhiana की मीडिया का और Ludhiana के पुलिस प्रशासन का, इस इलाके के विधायक का, पप्पी पराशर का, कमिश्नर कुलदीप चाहल जी का, एसपी प्रभुजोत सिंह विर्क जी का और उनकी टीम का। और फिर मैं दोहराऊंगा कि सबसे ऊपर मीडिया का, क्योंकि लोगों ने बदनाम किया है कि मीडिया आग लगाती है। अगर हिंदुस्तानी मीडिया को देखें आप, नेशनल मीडिया को, तो शायद कुछ ऐसा करती है, लेकिन सजदा करता हूं लुधियाने के मीडिया पर्सनल्स को, Ludhiana के मीडिया के, चाहे वो प्रिंट मीडिया हो या व्यू मीडिया हो, उनके प्रतिनिधियों का मैं हृदय से अभिनंदन करता हूं कि हम जो सफल हुए रास्ता बनाने में, गड्ढा भरने में, उसमें आप लोगों का बहुत बड़ा योगदान रहा। अगर आप लोगों ने आग लगा दी होती तो वो हमारे बस की बात नहीं थी बुझाना, या तो कुछ चंद लोगों ने आग लगाई थी, टैंकर नहीं मिला, हाथों से मसल के बुझा दिया। क्योंकि हम औरंगजेब की कब्र नहीं ढूंढते हैं, हम मजदूरों की जेब ढूंढते हैं कि उनकी जेबों में पैसा है कि नहीं, उसके बच्चे ने रोटी खाई कि नहीं। और सबका साथ सबका विकास तब होगा जब शांति होगी। जब अमन शांति ही नहीं होगी शहर में, क्योंकि Ludhiana हिंदुस्तान का मैनचेस्टर है, यहाँ से 27 लाख यूपी बिहार के लोगों के घरों की रोटियां चलती हैं। यहाँ से 12.5 करोड़ रुपया प्रति महीना उत्तर प्रदेश और बिहार को जाता है। तो अगर यहाँ आग लग जाती, यहाँ के इंडस्ट्रियलिस्टों ने कलेजे पर हाथ रख लिया था। मेरे से इंडस्ट्रियलिस्टों ने कहा कि मिश्रा जी, अब Ludhiana बचेगा कि नहीं? हमने एक ही बात कही कि पूर्वांचल का एक चेहरा होने के नाते, उनका भाई और बेटा होने के नाते इस आग को बुझाऊंगा। अगर मुझे मरना भी पड़ा तो भी इस बदनामी से अपने यूपी बिहार को बचाऊंगा, क्योंकि हम यहाँ फिरका परस्ती करने नहीं, पंजाब के विकास के लिए आए हैं। और आपने देखा कि 8 दिन पहले जहाँ पत्थर बरस रहे थे, 8 दिन बाद वही जगह है, आज फूल बरसे हैं, फल बांटे गए हैं, जूस पिलाए गए हैं, गले मिले गए हैं। और ये गुरुओं और पीरों पैगंबरों की इस पावन धरती को नमन करता हूँ मैं, पंजाब और पंजाबियत को सजदा करता हूँ कि हम यहाँ सफल हुए। और यह आप लोगों के माध्यम से पूरा हिंदुस्तान देख रहा है कि यह असली हिंदुस्तान है और ये असली भाईचारा है।
मिश्रा जी, कई लोगों ने राजनीतिक रोटियां सेकने की भी कोशिश की थी, लेकिन उनकी ये साजिश कामयाब नहीं हुई।
राजनीति किस पर करोगे? हम कब तक हिंदुओं की चिताओं पर राजनीति की रोटी सेकोगे? कब तक मुसलमानों के कब्रों पर राजनीति के फातिहे पढ़े जाएंगे? राजनीति कुछ करने की बात है। आप कुछ करके राजनीति करो। आप सीना, कोरोना के समय में 5.5 लाख घरों को मैंने राशन पहुंचाया, 11 लाख पूर्वांचलियों को, आप लोग गवाह हो, 11 लाख पूर्वांचलियों को ट्रेन संचालन करके उसका कंट्रोल करके मैंने गांव भेज दिया। पूरे हिंदुस्तान में लाठियां चली, लेकिन मैं अकेला व्यक्ति, प्रशासन का भरोसा था मेरे ऊपर, मैंने Ludhiana में और पंजाब में लाठी नहीं चलने दी। मैं तो कभी राजनीति करने नहीं गया, जबकि थोड़ा सा करके लोग जाते हैं वोट मांगने, मैं तो प्यार मांगता हूँ। मैंने नेताओं से भी कहा, जब उन्होंने कहा आपको टिकट चाहिए, हमने कहा नहीं, पोस्टर बन के नहीं सटना है, मैं दिलों में हूँ और दिलों में ही जिंदा रहूँगा।
ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਪਰ ਕੁਝ ਲੋਕਾਂ ਨੇ ਹਿੰਦੂ ਮੁਸਲਮ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦੀ ਜਿਹੜੀ ਸਕੀਮ ਉਹ ਕਾਮਯਾਬ ਨਹੀਂ ਹੋਈ। ਇਹ ਕਿਉਂ ਨਹੀਂ ਕਾਮਯਾਬ ਹੋਈ, ਸਾਨੂੰ ਦੱਸਣਗੇ ਮਸਤਕੀਮ ਅੰਸਾਰੀ ਸਾਹਿਬ। ਸਰ, ਇਹ ਜਿਹੜੀ ਸਕੀਮ ਲੋਕਾਂ ਨੇ ਚਲਾਈ ਸੀਗੀ ਵੀ ਇਹਨਾਂ ਨੂੰ ਮੁਸਲਮ ਤੇ ਹਿੰਦੂ ਭਾਈਚਾਰੇ ਨੂੰ ਆਪਸ ਵਿੱਚ ਤੋੜਿਆ ਜਾਵੇ, ਪਰ ਉਹਨਾਂ ਦੀ ਸਕੀਮ ਕਾਮਯਾਬ ਨਹੀਂ ਹੋਈ। ਅੱਜ ਇਫਤਾਰੀ ਹਿੰਦੂ ਮੁਸਲਮ ਇਕੱਠੇ ਹੋ ਕੇ ਜਿਹੜੇ ਕਰਵਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ, ਸਕੀਮਾਂ ਕਦੀ ਕਾਮਯਾਬ ਨਹੀਂ ਹੁੰਦੀਆਂ, ਚਾਹੇ ਉਹ ਬਿਜ਼ਨਸ ਮਾਰਕੀਟ 'ਚ ਆ ਜਾਣ, ਚਾਹੇ ਉਹ ਧਰਮਾਂ 'ਚ ਆ ਜਾਣ, ਕਿਉਂਕਿ ਲੋਕੀ ਸਕੀਮਾਂ ਲਾਉਣ ਵਾਲੇ ਸਕੀਮਾਂ ਹੀ ਲਾਉਂਦੇ ਰਹਿ ਜਾਂਦੇ ਆ। ਤੇ ਇਸ ਕਰਕੇ ਇਹ ਸਕੀਮਾਂ ਦੀ ਤਾਂ ਗੱਲ ਹੀ ਖਤਮ, ਬਹੁਤ ਦੂਰ ਚਲੀ ਗਈ। ਦੇਖੋ, ਮੈਂ ਸਭ ਤੋਂ ਪਹਿਲਾਂ ਸਾਡੇ ਲੁਧਿਆਣੇ ਦੇ ਪੁਲਿਸ ਪ੍ਰਸ਼ਾਸਨ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਕੁਲਦੀਪ ਚਾਹਲ ਜੀ ਦਾ, ਉਹਨਾਂ ਦੇ ਜਿਹੜੇ ADCP 4 ਨੇ ਔਰ ਉਹਨਾਂ ਦੀ ਸਾਰੀ ਟੀਮ ਦਾ, ਔਰ ਖਾਸ ਕਰ ਇਸ ਹਲਕੇ ਦੇ ਜਿਹੜੇ ਸਾਡੇ MLA ਔਰ ਸਾਡੇ ਚਾਚੂ ਵੀ ਨੇ ਅਸ਼ੋਕ ਪਰਾਸ਼ਰ ਪੱਪੀ ਜੀ ਦਾ, ਔਰ ਸਾਡੇ ਕੌਂਸਲ ਸਾਹਿਬਾਨ ਦਾ, ਸਾਡੇ ਮਿਸ਼ਰਾ ਜੀ ਔਰ ਜਿੰਨੇ ਮੇਰੇ ਸਾਥੀ। ਔਰ ਖਾਸ ਕਰ ਦੇਖੋ, ਮੈਂ ਤੁਹਾਨੂੰ ਦੱਸਾਂ ਕਿ ਕਈ ਵਾਰ ਕੀ ਹੁੰਦਾ ਕਿ ਕੁਝ ਇਨਸਾਨ ਪਰਦੇ ਦੇ ਪਿੱਛੇ ਹੁੰਦੇ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ। ਤੇ ਮੈਂ ਇਸ ਸਾਰੇ ਪਿੱਛੇ ਜੋ ਸ਼ਾਹੀ ਇਮਾਮ ਪੰਜਾਬ ਮੌਲਾਨਾ ਉਸਮਾਨ ਸਾਹਿਬ ਨੇ ਰੋਲ ਪਲੇ ਕੀਤਾ, ਕਿਉਂਕਿ ਉਹ ਤਾਂ ਮਿਜ਼ਾਜ ਤੁਸੀਂ ਸਾਰੇ ਜਾਣਦੇ ਹੋ, ਉਹ ਲੜਾਈ ਤੋਂ ਬਹੁਤ, ਉਹ ਕਹਿੰਦਾ ਕਿ ਇਹ ਚੀਜ਼ਾਂ ਜਿਹੜੀਆਂ ਅੱਛੀਆਂ ਨਹੀਂ ਸਮਾਜ ਦੇ ਲਈ, ਭਾਈਚਾਰਾ ਬਹੁਤ ਅੱਛਾ ਹੈ। ਤੇ ਉਹਨਾਂ ਦੀ ਤਾਂ ਪਹਿਲੇ ਦਿਨ ਤੋਂ ਹੀ ਕੋਸ਼ਿਸ਼, ਕਿਉਂਕਿ ਅਸੀਂ ਰਾਤ ਨੂੰ ਇਹਨਾਂ ਨੂੰ ਸੱਦ ਕੇ ਕਿਹਾ ਸੀ ਜੋ ਹੋ ਗਿਆ ਹੋ ਗਿਆ, ਹੁਣ ਇੱਕ ਦਿਨ 'ਚ ਜਾਂ ਦੋ ਦਿਨ ਜਦੋਂ ਵੀ ਹੋਊਗਾ ਫੈਸਲਾ ਹੋਊਗਾ। ਔਰ ਰੱਬ ਨੇ ਸੁਣੀ, ਸਾਰਿਆਂ ਦੀ ਕੋਸ਼ਿਸ਼ ਰੰਗ ਲੈ ਕੇ ਆਈ ਔਰ ਸਾਰੇ ਅੱਜ ਇਸ ਇੱਕ ਜਗ੍ਹਾ ਤੇ, ਉਸੀ ਜਗ੍ਹਾ ਤੇ ਮੈਨੂੰ ਯਾਦ ਹੈ ਕਿ 14 ਤਰੀਕ ਦੀ ਸ਼ਾਮ ਆਹੀ ਵਕਤ ਸੀ ਤੇ ਇੱਥੇ ਪੱਥਰ, ਰੋੜੇ, ਇੱਟਾਂ ਤੇ ਪੁਲਿਸ। ਮੈਂ ਜਦੋਂ ਪਹੁੰਚਿਆ ਉਦੋਂ ਇਹੀ ਕੁਝ ਸੀਗਾ, ਮਗਰ ਅੱਜ ਜਦੋਂ ਆਇਆ ਮੈਂ ਤਕਰੀਬਨ ਆਇਆ 5:30 ਵਜੇ ਦੇ ਕਰੀਬ, ਬਾਅਦ ਜੋ ਰੌਣਕ ਸ਼ੁਰੂ ਹੋਈ ਹੈ ਤੇ ਹੁਣ ਤੱਕ ਅੱਧੀ ਤਾਂ ਮੇਰੀ ਭੁੱਖ ਮਰ ਗਈ, ਰੋਜ਼ਾ ਰੱਖਿਆ ਸੀਗਾ, ਕਿਉਂਕਿ ਖੁਸ਼ੀ ਜਿਹੜੀ ਹੁੰਦੀ ਹੈ ਨਾ ਜੀ, ਉਹ ਲਫ਼ਜ਼ਾਂ 'ਚ ਬਿਆਨ ਨਹੀਂ ਕੀਤੀ ਜਾਂਦੀ। ਔਰ ਮੈਂ ਬਹੁਤ ਖੁਸ਼ ਹਾਂ ਆਪਣੇ ਉਸ ਪਰਵਰਦੀਗਾਰ ਦਾ, ਮੇਰੇ ਰੱਬ ਦਾ ਮੈਂ ਸ਼ੁਕਰ ਅਹਿਸਾਨਮੰਦ ਹਾਂ। ਇਸ ਫੈਸਲੇ 'ਚ ਵੀ ਨਾ ਕਈ ਲੋਕਾਂ ਨੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ, ਫੈਸਲਾ ਹੋਣ ਤੇ ਵੀ ਉਹ ਨਹੀਂ ਚਾਹੁੰਦੇ ਸੀ, ਕਿਉਂਕਿ ਦੇਖੋ ਜਿਹੜਾ ਚੋਰ ਹੁੰਦਾ ਨਾ ਉਹ ਜਗ ਜ਼ਾਹਰ ਹੋ ਜਾਂਦਾ। ਤੇ ਇਹ ਬਸਤੀ ਵਾਲੇ ਕੋਈ ਬਾਹਰ ਨਹੀਂ ਆਏ। ਮੈਂ ਉਦੋਂ ਵੀ ਕੱਲ੍ਹ ਮੈਨੂੰ ਪਤਾ ਲੱਗੀ ਸੀ ਕਿ ਤਿੰਨ ਤਿੰਨ ਨਸਲਾਂ ਹੋ ਗਈਆਂ, ਪੁਸ਼ਤਾਂ ਹੋ ਗਈਆਂ, ਯਾਨੀ ਤੀਜੀ ਪੀੜ੍ਹੀ ਹੋ ਗਈ। ਯਾਰ ਇੰਨੀ ਨਸਲਾਂ ਗੁਜ਼ਰ ਗਈਆਂ ਨਾਲ, ਠੀਕ ਹੈ ਘਰਾਂ 'ਚ ਭਰਾਵਾਂ ਦੇ ਝਗੜੇ ਵੀ ਹੋ ਜਾਂਦੇ ਆ, ਛੋਟੇ ਭਰਾ ਦਾ ਬੜੇ ਨਾਲ ਹੋ ਜਾਂਦਾ, ਚਾਚੇ ਤਾਇਆਂ ਦੇ ਹੋ ਜਾਂਦੇ ਆ। ਉਹ ਵਿਗੜਦੇ ਪਤਾ ਕਦੋਂ ਹੈ? ਜਦੋਂ ਮਹੱਲੇ ਵਾਲਾ ਦੂਜਾ ਤੀਜਾ ਬੰਦਾ ਵਿੱਚ ਪੈ ਜਾਂਦਾ ਆ ਕੇ ਕੀ ਵੀ ਉਂਗਲ ਲਾਉਣ ਲੱਗ ਜਾਂਦਾ। ਮਗਰ ਇੱਥੇ ਉਸ ਮਾਲਕ ਦਾ ਸਾਡੇ ਸਾਰਿਆਂ ਤੇ ਅਹਿਸਾਨ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਇਕੱਲੇ ਹਾਂ, ਜਿੰਨੇ ਲੋਕਾਂ ਨੇ ਵਿੱਚ ਐਫਰਟ ਕੀਤਾ ਉਹਨਾਂ ਨੇ ਚਾਰੋਂ ਪਾਸੇ ਐਸੀ ਨਾਕਾਬੰਦੀ ਕੀਤੀ ਸੀ ਕਿ ਕਿਸੇ ਸ਼ੈਤਾਨ ਅਨਸਰ ਨੂੰ ਉਹ 'ਚ ਦਾਖਲ ਹੋਣ ਨਹੀਂ ਦਿੱਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਆ, ਬਹੁਤ ਵੱਡੀ ਗੱਲ ਕਹੀ ਹੈ ਇਹਨਾਂ ਨੇ, ਕਿਉਂਕਿ ਅੱਧੀ ਭੁੱਖ ਤਾਂ ਇਸ ਭਾਈਚਾਰੇ ਨੂੰ ਇਕੱਠਿਆਂ ਹੁੰਦਿਆਂ ਦੇਖ ਕੇ ਹੀ ਉਤਰ ਜਾਂਦੀ ਹੈ, ਕਿਉਂਕਿ ਰੋਜ਼ਾ ਜਿਹੜਾ ਹੈਗਾ ਸੀਗਾ ਤੋੜਿਆ ਸੀਗਾ, ਇਹ ਸਾਰੇ ਹਿੰਦੂ ਮੁਸਲਮਾਨ ਭਾਈਚਾਰੇ ਨੇ ਰਲ ਕੇ ਤੋੜਿਆ ਸੀਗਾ। ਪਰ ਜਿਹੜੀ ਕੁਝ ਲੋਕਾਂ ਨੇ ਇਸ ਫੈਸਲੇ ਦੇ ਵਿੱਚ ਵੀ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਇਹ ਜਿਹੜੀ ਸਾਜ਼ਿਸ਼ ਉਹ ਕਾਮਯਾਬ ਨਹੀਂ ਹੋਣ ਦਿੱਤੀ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਆਪਣੇ ਕਮੈਂਟ ਸਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.